ਅੰਮ੍ਰਿਤਸਰ ਦੇ ਵਿੱਚ ਆਏ ਦਿਨ ਹੀ ਲੁੱਟ ਖੋਹ ਤੇ ਕਤਲ ਦੀਆਂ ਵਾਰਦਾਤਾਂ ਇੱਕ ਵਾਰ ਫਿਰ ਤੋਂ ਵੱਧਦੀਆਂ ਦਿਖਾਈ ਦੇ ਰਹੀਆਂ ਹਨ ਤੇ ਜੇ ਪਿਛਲੇ ਦਿਨ ਦੀ ਅੰਮ੍ਰਿਤਸਰ ਦੇ ਵਿੱਚ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਕੁਝ ਹਮਲਾਵਰਾਂ ਵੱਲੋਂ ਇੱਕ ਔਰਤ ਦਾ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਉਸ ਮਾਮਲੇ ਚ ਹਜੇ 24 ਘੰਟੇ ਵੀ ਨਹੀਂ ਬੀਤੇ ਕਿ ਅੰਮ੍ਰਿਤਸਰ ਦੇ ਦਬੁਰਜੀ ਵਿਖੇ ਇੱਕ ਐਨ ਆਰ ਆਈ ਨੌਜਵਾਨ ਨੂੰ ਘਰ ਦੇ ਵਿੱਚ ਦਾਖਲ ਹੋ ਕੇ ਕੁਝ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਦਿੱਤੀਆਂ ਗਈਆਂ ਜਾਣਕਾਰੀ ਅਨੁਸਾਰ ਅੰਮ੍ਰਿਤਸਰ ਜਲੰਧਰ ਜੀਟੀ ਰੋਡ ਤੇ ਕਸਬਾ ਦੋਬਰਜੀ ਵਿਖੇ ਅਮਰੀਕਾ ਦੇ ਪੱਕੇ ਨੌਜਵਾਨ ਨੂੰ ਗੋਲੀਆਂ ਨਾਲ ਪੰਨ ਦਿੱਤਾ ਨੌਜਵਾਨ ਨੂੰ ਉਸਦੇ ਘਰ ਆ ਕੇ ਦੋ ਜਣਿਆਂ ਵੱਲੋਂ ਗੋਲੀਆਂ ਮਾਰੀਆਂ ਗਈਆਂ ਹਨ ਮਿਲੀ ਜਾਣਕਾਰੀ ਅਨੁਸਾਰ ਅੱਜ ਸਵੇਰੇ 7:30 ਵਜੇ ਦੇ ਕਰੀਬ ਅਮਰੀਕਾ ਸਿਟੀਜ਼ਨ ਨੌਜਵਾਨ ਰਿੰਕੂ ਪੁੱਤਰ ਸ਼ਰਮ ਸਿੰਘ ਦੇ ਘਰ ਦੋਬਰਜੀ ਵਿੱਚ ਦੋ ਵਿਅਕਤੀ ਆਏ ਜਿਨ੍ਹਾਂ ਨੇ ਰਿੰਕੂ ਨੂੰ ਤਿੰਨ ਗੋਲੀਆਂ ਮਾਰੀਆਂ ਤੇ ਫਰਾਰ ਹੋ ਗਏ ਨੌਜਵਾਨ ਰਿੰਕੂ ਨੂੰ ਗੰਭੀਰ ਹਾਲਤ ਵਿੱਚ ਅੰਮ੍ਰਿਤਸਰ ਦੇ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਇਸ ਸਬੰਧੀ ਪੁਲਿਸ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਤਿੰਨ ਹਮਲਾਵਰ ਵਿਅਕਤੀ ਕਾਰ ਦੀ ਆਰਸੀ ਦਾ ਪੁੱਛਣ ਦੇ ਬਹਾਨੇ ਕਾਰ ਦੇ ਵਿੱਚ ਦਾਖਲ ਹੋਏ ਜਿਸ ਤੋਂ ਬਾਅਦ ਉਹਨਾਂ ਨੇ ਨੌਜਵਾਨ ਸੁਖਚੈਨ ਸਿੰਘ ਦੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਇਸ ਦੌਰਾਨ ਜ਼ਖਮੀ ਨੌਜਵਾਨ ਦੇ ਪਰਿਵਾਰਕ ਮੈਂਬਰ ਹਮਲਾਵਰਾਂ ਦੇ ਅੱਗੇ ਹੱਥ ਜੋੜਦੇ ਰਹੇ ਲੇਕਿਨ ਹਮਲਾਵਰਾਂ ਨੇ ਇੱਕ ਵੀ ਨਾ ਸੁਣੀ ਪੁਲਿਸ ਵੱਲੋਂ ਇਹ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਪੁਲਿਸ ਦਾ ਕਹਿਣਾ ਹੈ ਕਿ ਜ਼ਖਮੀ ਨੌਜਵਾਨ ਹਸਪਤਾਲ ਦਾਖਲ ਹੈ ਤੇ ਉਸ ਦੇ ਪਰਿਵਾਰਿਕ ਮੈਂਬਰ ਵੀ ਹਸਪਤਾਲ ਹੈ। ਕੀ ਨਾਮ ਹੈ ਕਿਹੜਾ ਬਟਾ ਜੀ? ਪਰਮਜੀਤ ਸਿੰਘ ਪਿੰਡ ਦਵਰਜੀ ਇਹੋ ਹੀ ਹੈ ਜੀ। ਕੀ ਮਾਮਲਾ ਹੋਇਆ ਜੀ ਸਾਹਮਣੇ ਜੀ? ਕਿੰਨੇ ਵਜੇ ਘਟਨਾ? ਇਹ ਸਵੇਰੇ 7:00 ਵਜੇ ਕਿਤੇ 5 ਕਿ ਮਿੰਟ ਦੇ ਕਰੀਬ-ਕਰੀਬ ਸਾਰਾ ਕੰਮ ਹੋਇਆ ਆ। 5 ਮਿੰਟਾਂ ਦੇ ਵਿੱਚ ਵਿੱਚ ਹੀ ਤੇ ਇਹ ਮੁੰਡਾ ਹਟਾ ਰਿੰਕੂ ਆ, ਸੁਖਚਾਨ ਸਿੰਘ। ਤੇ ਉਹ ਇੱਥੋਂ ਪਿੰਡੋਂ ਪਹਿਲਾਂ ਪੁੱਛਿਆ ਮੁੰਡਿਆਂ ਨੂੰ ਦੋਵਾਂ ਜਣਿਆਂ ਨੂੰ ਦੋ ਜਣੇ ਆਏ ਸੀ ਸਿੰਘ ਤੇ ਮੋਟਰਸਾਈਕਲ ਦੇ ਉੱਤੇ ਸੀ। ਸਪਲੈਂਡਰ ਦੇ ਉੱਤੇ ਤੇ ਉਹ ਆ ਕੇ ਉਹਨਾਂ ਨੂੰ ਪੁੱਛਿਆ ਪਹਿਲਾਂ ਤੇ ਇੱਥੇ ਆ ਕੇ ਗੱਲ ਕਰਨ ਲੱਪੇ ਆ ਕੇ ਗੱਲ ਇਹੋ ਪੁੱਛੀ ਉਹਨੂੰ ਵੀ ਗੱਡੀ ਦੀ ਆਰਸੀ ਕਿੱਦਾਂ ਬਣਾਈ ਤੁਸੀਂ ਅਸੀਂ ਵੀ ਬਣਾਨੀ ਆ ਅਸੀਂ ਭਲਾਂ ਠੀਂ ਗਿਆ ਤੇ ਉਹਨੂੰ ਡਾਊਟ ਹੋ ਗਿਆ ਉਹ ਭੱਜ ਕੇ ਆ ਗੱਡੀ ਦੇ ਵੱਲੇ ਹੋਇਆ ਮੜਾ ਜਾ ਤੇ ਬਾਅਦ ਵਿੱਚ ਉਹਨਾਂ ਨੇ ਉਹਦੇ ਪਸਤਾਵ ਰੱਖ ਲਈਆ ਕਿ ਚੀ ਦੇ ਵਿੱਚ ਇੱਕ ਸਟੈਂਸਿੰਗ ਅਮਰੀਕਾ ਤੋਂ ਪਰਤਿਆ ਜੀ ਹਾਂ ਜੀ ਅਮਰੀਕਾ ਤੋਂ ਹੋ ਗਿਆ ਥੋੜੀ ਜਿਹੀ ਨਾ ਪਰੋਬਲ ਫੈਮਿਲੀ ਦੀ ਚੱਲੀ ਸੀ ਤੇ ਉਹਦੇ ਕਰਕੇ ਸਾਲ ਕੇ ਹੋ ਗਿਆ ਇੱਥੇ ਹੀ ਤੇ ਉਹ ਦੋ ਵਾਰੀ ਗਿਆ ਵੀ ਹੈਗਾ ਬਸ ਵਾਪਸੀ ਤੇ ਫੇਰ ਆ ਜਾਂਦਾ ਰਿਹਾ ਕੋਈ 5 10 ਕਿ ਕੋਈ ਬੱਚੇ ਛੋਟੇ ਛੋਟੇ ਨਾ ਉਹਨਾਂ ਦੀ ਦੇਖ ਕੇ ਪ੍ਰਵਾਸੇ ਕੋਣ ਕੋਰਸੇ ਜਿਹੜੇ ਗੋਲੀਆਂ ਚੱਲੇ ਸਮਾਗਨ ਨਵੇਦਾ ਸਰ 7 ਵਜੇ ਕੇ 5 ਮਿੰਟ ਦਾ ਸਮਾਂ ਆ ਸਵੇਰ ਦਾ ਤੇ ਪਰਿਵਾਰ ਦੇ ਵਿੱਚ ਉਹਦੇ ਦੋਵੇਂ ਜੀ ਆਪੇ ਹੀ ਤੇ ਦੋਵੇਂ ਬੱਚੇ ਤੇ ਨਾਲ ਮਾਤਾ ਬਜ਼ੁਰਗ ਆੜੀ ਕਿੰਨੀਆਂ ਗੋਲੀਆਂ ਚੱਲੀਆਂ ਜੀ ਉਹਨਾਂ ਦੇ ਤਿੰਨ ਮਿਲੀਆਂ ਪੁਲਿਸ ਨੂੰ 2 ਵਜੀਆਂ ਕਹਿੰ ਤੇ ਸੀਰੀਅਸ ਹੈ ਜੀ ਹਾਂ ਸੀਰੀਅਸ ਹੈ ਹੁਣ ਹਸਪੀਟਲ ਹੀ ਆ ਕੋਈ ਕਹਿੰਦੇ ਕਿ ਫਰੋਤੀ ਦਾ ਮਾਮਲਾ ਹੈਗਾ ਹੋਟਲ ਦਾ ਮਾਮਲਾ ਹੈਗਾ ਕੋਈ ਨਹੀਂ ਵੀਰ ਇਹੋ ਜੀ ਹੈ ਜੇ ਤੱਕ ਕੋਈ ਗੱਲ ਨਹੀਂ ਹੈ ਸਾਨੂੰ ਪਤਾ ਨਹੀਂ ਹੈਗਾ ਸ਼ਾਇਦ ਹੋ ਸਕਦਾ ਜਾਂ ਨਹੀਂ ਹੋ ਸਕਦਾ ਕੋਈ ਪਤਾ ਨਹੀਂ ਹੈਗਾ ਤੇ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਪੁਲਿਸ ਮੌਕੇ ਤੇ ਕੋਈ ਆ ਗਈ ਸੀ 7:30 ਵਜੇ ਆ ਗਈ ਸੀ ਪੁਲਿਸ ਸਾਰੀ ਤੇ ਕੋਈ ਮਰਸ਼ੜੀ ਗੱਡੀ ਦਾ ਵਾਈਟ ਦਾ ਵੀ ਕਹਿੰਦੇ ਕਿ ਮਰਸ਼ੜੀ ਗੱਡੀ ਹੀ ਹੋਈ ਹੈ ਵਿੱਚ ਇਹਦੀ ਗੱਡੀ ਵਾਰੀ ਉਹਨਾਂ ਨੇ ਕੋਈ ਗੱਲਬਾਤ ਹੋਈ ਸ਼ਾਇਦ ਇਹਦੇ ਕਰਕੇ ਨਾ ਕੋਈ ਚੱਕਰ ਨਾ ਹੋ ਬਲਦੇ ਇਹਦਾ ਕੋਈ ਹੈ ਨਹੀਂ ਚੱਕਰ ਹੈ ਪਲੈਨਿੰਗ ਦੇ ਨਾਲ ਕੀਤਾ ਗਿਆ ਕੰਮ ਤੇ ਪਲੈਨਿੰਗ ਦੇ ਨਾਲ ਹੀ ਉਹਨ ਹਾਂ ਜੀ ਸਰ ਕੀ ਮਾਮਲਾ ਹੈਗਾ ਜਿਹੜੀ ਗੋਲੀਏ ਸ਼ਰਿਆਮ ਚੱਲੀ ਤੇ ਕਿਵੇਂ ਦਾ ਸਮਾਂ ਹੈ ਇਹ ਕਰੀਬ ਸੁਬਾ 7:00 7:00 ਵਜੇ ਦੀ ਗੱਲ ਹੈ ਜੀ ਇਹ ਸੁਖਚੈਨ ਸਿੰਘ ਹੈ ਇਹਦੀ ਜਿਹੜੀ ਬੰਦਾ ਵੈ ਫੋਰਨ ਅਮਰੀਕਾ ਰਹਿੰਦਾ ਜਿਆਦਾ ਹੁਣ ਇੱਥੇ ਇੱਥੇ ਵਾਪਸ ਆ ਕੇ ਇੱਥੇ ਆਪਣਾ ਕਾਰੋਬਾਰ ਕਰ ਰਿਹਾ ਇਹਦਾ ਇੱਕ ਬ੍ਰਦਰ ਬਾਹਰ ਆ ਇਹਦੀ ਮਦਰ ਇਹਦੀ ਸੈਕੰਡ ਮੈਰਿਜ ਦੇ ਵਿੱਚੋਂ ਵਾਈਫ ਤੇ ਪਹਿਲੇ ਵਾਈ ਵਿਆਹ ਦੇ ਬੱਚੇ ਜਿਹੜੇ ਉਹ ਘਰ 'ਚ ਸੀ ਇਹ ਸਵੇਰੇ ਬ੍ਰਸ਼ ਕਰ ਰਿਹਾ ਸੀ ਦੋ ਬੰਦੇ ਗੇਟ ਤੇ ਆਏ ਆ ਗੇਟ ਤੇ ਆ ਕੇ ਇਹਨੂੰ ਇਹਨਾਂ ਨੇ ਪੁੱਛਿਆ ਕਿ ਤੇਰੀ ਆ ਜਿਹੜੀ ਮਰਸੀਡੀ ਆ ਆਰਸੀ ਵਿਖਾ ਤੂੰ ਕਿੱਥੋਂ ਲਈ ਹੈ ਤੇ ਉਹ ਕਹਿੰਦਾ ਵੀ ਤੁਸੀਂ ਕਹ ਦੀ ਆਰਸੀ ਕੌਣ ਜੇ ਇਹਦਾ ਕਰਦਿਆਂ ਕਰਦਿਆਂ ਉਹਨੂੰ ਪਿਸਟਲ ਪੁਆਇੰਟ ਤੇ ਅੰਦਰ ਲੈ ਗਏ ਅੰਦਰ ਖੜ ਕੇ ਉਹਨਾਂ ਨੇ ਇਹਦੇ ਨਾਲ ਬਹਿਸ ਹੋਈ ਆ ਬਹਿਸ ਹੋ ਕੇ ਉਹਨਾਂ ਨੇ ਇੱਥੇ ਫਾਇਰਿੰਗ ਕੀਤੀ ਆ ਫਾਇਰਿੰਗ ਕਰਨ ਦੇ ਵਿੱਚ ਬਾਅਦ ਚ ਉਹਨਾਂ ਪੂਰੀ ਕੋਸ਼ਿਸ਼ ਕੀਤੀ ਆ ਕਿ ਇਹਨੂੰ ਅਸੀਂ ਤੇ ਤਸੱਲੀ ਨਾਲ ਮਾਰੀਏ ਲੇਕਿਨ ਮਤਲਬ ਉਹਨਾਂ ਦਾ ਜਿਹੜਾ ਵੈਪਨ ਆ ਉਹ ਅੜ ਗਿਆ ਉਹ ਚੱਲਿਆ ਨਹੀਂ ਉਹ ਸੀਸੀਟੀ ਫੁਟੇਜ ਹੁੰਦਾ ਠੀਕ ਹੈ ਹੁਣ ਜਿਹੜਾ ਪਰਿਵਾਰ ਆ ਉਹ ਅਜੇ ਦੀ ਵਾਈਫ ਜਿਹੜੀ ਹਸਪੀਟਲ ਉਹਨਾਂ ਦੇ ਨਾਲ ਆ ਉਹਨਾਂ ਨੂੰ ਹਸਪੀਟਲ ਲੈ ਗਏ ਆ ਉੱਥੇ ਉਹਨਾਂ ਦੀ ਟ੍ਰੀਟਮੈਂਟ ਚੱਲ ਰਹੀ ਆ ਉਹ ਕਿਉਂਕਿ ਉਹਨਾਂ ਦੀ ਜਿਹੜੇ ਇੱਕ ਦੋ ਗੋਲੀਆਂ ਸਿਰ 'ਚ ਲੱਗੀ ਆ ਲੇਕਿਨ ਉਹ ਬ੍ਰੇਨ ਵਾਲੇ ਪਾਸੇ ਨਹੀਂ ਤੇ ਅਜੇ ਉਹ ਗੱਲਬਾਤ ਕਰਨ ਦੇ ਯੋਗ ਨਹੀਂ ਤੁਸੀਂ ਅਸੀਂ ਉਹਨੂੰ ਜਲਦੀ ਜਿਹੜੇ ਠੀਕ ਹੋਣਗੇ ਫਿਰ ਗੱਲਬਾਤ ਕਰਾਂਗੇ ਉਹ ਸਾਡੀ ਜਿਹੜੀ ਐਫ ਆਈ ਆਰ ਦਰਜ ਕਰਕੇ ਸਾਡੀ ਇਨਵੈਸਟੀਗੇਸ਼ਨ ਵਾਲੀ ਟੀਮ ਜਿਹੜੀ ਅਸੀਂ ਲਾਗਤੀ ਆ ਸਾਡਾ ਸੀਐਸਟਾਫ ਸਾਡੇ ਐਸਐਚਓ ਮਕਬੂਲਪੁਰਾ ACP ਇਸਟ ਸਾਰੀਆਂ ਟੀਮਾਂ ਜਿਹੜੀਆਂ ਨੇ ਇਸ ਇਨਵੈਸਟੀਗੇਸ਼ਨ ਗੱਡੀ ਦਾ ਮਾਮਲਾ ਜਾਂ ਹੋਟਲ ਦਾ ਕਿਹਾ ਯਾਰ ਕਿ ਫਰੋਤੀ ਵੀ ਬੱਗੀ ਗਈ ਸੀ ਸਬਚੈਂਸ ਦੇ ਨਹੀਂ ਜੀ ਸਾਡੇ ਇਹੋ ਜੀ ਕੋਈ ਗੱਲ ਧਿਆਨ ਚ ਨਹੀਂ ਆਈ ਫਿਰ ਕੋਈ ਨਾ ਸਾਡੇ ਕੋਲ ਕੋਈ ਇਹਨਾਂ ਰਿਪੋਰਟਿੰਗ ਹੈ ਨਾ ਉਹਨਾਂ ਕੋਈ ਦੱਸਿਆ ਹੀ ਆ ਉਹ ਕਿਉਂਕਿ ਇਹਦੀ ਜਿਹੜੀ ਪਹਿਲੀ ਵਾਈਫ ਆ ਉਹ 2022 ਦੇ ਵਿੱਚ ਵਾਈਫ ਨੇ ਸੁਸਾਈਡ ਕਰ ਲਿਆ ਸੀ ਉਹਦੇ ਉੱਤੇ ਉਹਦੇ ਤੇ ਜਿਹੜਾ ਪਰਿਵਾਰ ਆ ਉਹਨਾਂ ਨੇ ਇਹਨਾਂ ਦੇ ਉੱਤੇ ਐਫ ਆਈ ਆਰ ਦਰਜ ਕਰਾਈ ਸੀ 2022 ਚ ਜਿਹੜੀ ਉਸ ਐਫ ਆਈ ਆਰ ਦੇ ਵਿੱਚ ਜਿਹੜੇ ਦੋ ਇਹ ਸੁਖਚੈਨ ਸਿੰਘ ਦੇ ਦਾ ਭਰਾ ਜਿਹੜਾ ਉਹ ਇਨੋਸੈਂਟ ਹੋ ਗਿਆ ਸੀ ਤੇ ਕੱਲੀ ਮਾਤਾ ਜਿਹੜੀ ਆ ਉਹ ਚਲਾਨ ਹੋਈ ਸੀ ਤੇ ਉਹ ਵੀ ਪਰਿਵਾਰ ਜਿਹੜਾ ਐਂਗਲ ਆ ਉਹ ਪਰਿਵਾਰ ਉਹਨਾਂ ਤੇ ਵੀ ਸ਼ੱਕ ਕਰ ਰਿਹਾ ਕਿ ਉਹ ਵੀ ਜਿਹੜੇ ਆ ਤੇ ਉਹਨਾਂ ਨੂੰ ਧਮਕੀਆਂ ਦੇ ਦਿੰਦੇ ਸੀ ਨਾਲ ਕੋਈ ਜਿਹਾ ਸੀ ਵਕ ਵਕ ਐਂਗਲਾਂ ਤੋਂ ਇਹ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਅਸੀਂ ਜਲਦੀ ਜਿਹੜਾ ਵਾ ਅਸਲ ਦੋਸ਼ੀ ਨੂੰ ਟ੍ਰੇਸ ਕਰ ਲਾਂ ਸੀ ਸੀਟੀਵੀ ਸਾਹਮਣੇ ਆਈ ਸਰ ਹਾਂ ਸੀਸੀਟੀ ਫੋਟੋ ਜਾਈਦੀ ਚਿਹਰੇ ਸਾਫ਼ ਦਿਖਾਈ ਦਿੰਦੇ ਬੰਦੇਾਂ ਦੇ ਜੀ ਸਰ ਵਰਨ ਸੋਨੀ ਦਿਵਯਾ ਪੰਜਾਬ ਟੀਵੀ ਜੰਡਿਆਲਾ ਗੁਰੂ ਅਮਰਿਤਸਰ